ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਵਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਆਪਾਂ ਗੱਲ ਕਰਾਂਗੇ ਜੀ ਵਾਲੀਆਂ ਬਾਰੇ। ਵਾਲੀਆਂ ਕੰਨ ਵਿੱਚ ਪਾਉਣ ਵਾਲਾ ਗਹਿਣਾ ਸੀ। ਝੁਮਕੇ ਨੂੰ ਡੋਡੀ ਲੱਗੀ ਹੁੰਦੀ ਸੀ, ਪਰ ਡੰਡੀਆਂ ਵਾਲੀਆਂ, ਜਿਹੜੀ ਡੰਡੀਆਂ ਹੁੰਦੀ ਸੀ, ਉਹ ਵਾਲੀਆਂ ਵਰਗੀਆਂ ਹੀ ਹੁੰਦੀਆਂ ਸਨ, ਪਰ ਇਹਨਾਂ ਨਾਲ ਮੋਤੀ ਨਹੀਂ ਸਨ ਹੁੰਦੇ। ਡੰਡੀਆਂ ਤੇ ਵਾਲੀਆਂ ਇਕਸਾਰ ਹੀ ਹੁੰਦੀਆਂ ਸਨ। ਵੱਡੀਆਂ ਵਾਲੀਆਂ ਨੂੰ ਵਾਲੇ ਕਹਿੰਦੇ ਸਨ। ਵਾਲੀਆਂ ਹਰ ਵਹੁਟੀ ਪਾ ਕੇ ਰੱਖਦੀ ਸੀ। ਵਾਲੀਆਂ ਬਾਰੇ ਵਹੁਟੀ ਦੀ ਮੰਗ ਵੇਖੋ। ਵਾਲੀਆਂ ਬਣਾ ਦੇ ਮਿੱਤਰਾ, ਜਿਹਦੇ ਵਿੱਚ ਦੀ ਮਨੁੱਖ ਲੰਘ ਜਾਵੇ, ਵਾਲੀਆਂ ਬਣਾ ਦੇ ਮਿੱਤਰਾ। ਕਈ ਨਾਰਾਂ ਕੰਨ ਦੇ ਹੇਠਲੇ ਲਮਕਦੇ ਮਾਸ ਦੀ ਬਜਾਏ ਕੰਨ ਦੇ ਉੱਪਰਲੇ ਭਾਗ ਵਿੱਚ ਵਾਲੀਆਂ ਪਾਉਂਦੀਆਂ ਸਨ ਅਤੇ ਕਈ ਤਾਂ ਇੱਕ ਕੰਨ ਨੂੰ ਦੋ ਦੋ ਵਾਲੀਆਂ ਪਾਉਂਦੀਆਂ ਸਨ। ਰੇਲਾਂ ਵੀ ਕੰਨ ਦਾ ਗਹਿਣਾ ਹੁੰਦਾ ਸੀ, ਪਰ ਇਹ ਵਾਲੀਆਂ ਵਾਂਗ ਗੋਲ ਨਹੀਂ ਸਨ ਹੁੰਦੀਆਂ, ਸਗੋਂ ਇਹਨਾਂ ਦੇ ਕੁੰਡੇ ਛੱਡ ਕੇ ਬਾਕੀ ਸਾਰਾ ਹਿੱਸਾ ਸਪਾਟ ਚੌੜਾ ਹੁੰਦਾ ਸੀ, ਜਿਨ੍ਹਾਂ ਦੇ ਉੱਪਰ ਮੀਨਾਕਾਰੀ ਕੀਤੀ ਹੁੰਦੀ ਸੀ। ਰੇਲਾਂ ਆਮ ਕਰਕੇ ਸੱਸਾਂ ਪਾਉਂਦੀਆਂ ਸਨ। ਇਹ ਭਾਰੀਆਂ ਹੁੰਦੀਆਂ ਸਨ। ਨੂੰਹਾਂ ਦਾ ਧਿਆਨ ਇਹਨਾਂ ਵੱਲ ਰਹਿੰਦਾ ਸੀ। ਤੁਣਕੇ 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 ਵੇ ਮਾਂ ਦੀਆਂ ਰੇਲਾਂ ਦੇ, ਬਣਾ ਕੇ ਕਰਾ ਦੇ ਝੁਮਕੇ ਵੇ ਮਾਂ ਦੀਆਂ ਰੇਲਾਂ ਦੇ। ਸਹੁਰੇ ਦੀਆਂ ਨੱਤੀਆਂ, ਸੱਸੂ ਦੀਆਂ ਰੇਲਾਂ, ਮੁੱਚ ਮੁੱਚ ਕਰਕੇ ਲੁਹਾ ਲੂੰਗੀ, ਸੱਗੀ ਫੁੱਲ ਆਪਣਾ ਬਣਾ ਲੂੰਗੀ, ਸੱਗੀ ਫੁੱਲ ਆਪਣਾ ਬਣਾ ਲੂੰਗੀ। ਸੋ ਇਸ ਤਰ੍ਹਾਂ ਲੋਕ ਗੀਤਾਂ ਵਿੱਚ ਜ਼ਿਕਰ ਆਉਂਦਾ ਏ। ਸੋ ਇਹ ਜਿਹੜੀਆਂ ਵਾਲੀਆਂ ਹੁੰਦੀਆਂ ਤੀ, ਇਹ ਸੋਨੇ ਦੀਆਂ ਬਣਾਈਆਂ ਹੁੰਦੀਆਂ ਤੀ।
ਤੇ ਇਹਨਾਂ ਨੂੰ ਸੁਨਿਆਰੇ ਬਣਾਉਂਦੇ ਹੁੰਦੇ ਸੀ। ਹੇਠਾਂ ਇਹਨਾਂ ਦੇ ਆ ਦੇਖੋ, ਪਿੱਪਲ ਦੇ ਪੱਤਿਆਂ ਵਰਗੇ ਛੋਟੇ ਛੋਟੇ ਪੱਤਰੇ ਜਿਹੇ ਲਗਾਏ ਜਾਂਦੇ ਸੀ ਤੇ ਉੱਪਰੋਂ ਇਹ ਗੋਲ ਹੁੰਦੀ ਸੀ। ਇੱਕ ਤਾਰ ਦੀ ਸ਼ਕਲ ਵਿੱਚ ਇਹ ਹੁੰਦੀ ਸੀ, ਜਿਹਦੇ ਹੇਠ ਪਿੱਤਲ, ਤਾਂਬੇ, ਸੋਨੇ ਦੇ ਪੱਤੇ ਲਗਾਏ ਜਾਂਦੇ ਸੀ ਪਿੱਪਲ ਦੀ ਸ਼ਕਲ ਦੇ। ਸੋ ਅੱਜ ਕੱਲ੍ਹ ਜਨਾਨੀਆਂ ਇਹੋ ਜਿਹੇ ਗਹਿਣੇ ਨਹੀਂ ਪਹਿਨਦੀਆਂ। ਪੁਰਾਣੇ ਵੇਲਿਆਂ ਵਿੱਚ ਹਰੇਕ ਦੇ ਕੰਨਾਂ ਵਿੱਚ, ਹਰੇਕ ਔਰਤ ਦੇ ਕੰਨਾਂ ਵਿੱਚ ਇਹੋ ਜਿਹੇ ਗਹਿਣੇ ਪਾਏ ਹੁੰਦੇ ਸਨ। ਇਹ ਗਹਿਣਾ ਵੀ ਹੁਣ ਹੌਲੀ ਹੌਲੀ ਅਲੋਪ ਹੁੰਦਾ ਜਾ ਰਿਹਾ ਹੈ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਸੋ ਅੱਜ ਦੇ ਬਲੌਗ ਵਿੱਚ ਆਪਾਂ ਨੇ ਜਾਣਕਾਰੀ ਦਿੱਤੀ ਤੀ ਵਾਲੀਆਂ ਗਹਿਣੇ ਬਾਰੇ। ਸੋ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ, ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ, ਖੇਤਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਜ਼ਰੂਰ ਦੇਖਣਾ। ਸੋ ਇਸ ਬਲੌਗ ਨੂੰ ਵੀ ਦੱਬ ਕੇ ਸ਼ੇਅਰ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਨੇ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।